ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮਹਾਰਾਜ ਰਿਕਾਰਡ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਤੁਹਾਨੂੰ ਜਿਨ੍ਹਾਂ ਨੂੰ ਚਿੱਟਾ ਮੋਤੀ ਅੱਖਾਂ 'ਚ ਉਤਰ ਆਉਂਦਾ, ਉਹਦੇ ਬਾਰੇ ਨੁਸਖਾ ਦੱਸਾਂਗੇ। ਵੈਸੇ ਤੇ ਆਪਣੇ ਇੱਧਰ ਇੰਡੀਆ ਦੇ ਅੰਦਰ ਇਹ ਗੱਲ ਪ੍ਰਚਲਿਤ ਆ ਕਿ ਜੀ ਕਮਜ਼ੋਰੀ ਨਾਲ ਉਤਰਦਾ ਤੇ ਜਾਂ ਇਹ ਤੁਹਾਡੇ ਖਾਣ ਪੀਣ ਨਾਲ, ਪਰ ਜਿਹੜੇ ਸਾਊਥ ਅਫਰੀਕਾ ਦੇ ਲੋਕ ਆ ਕਾਲੇ, ਉਹਨਾਂ ਦੇ ਕਹਿੰਦੇ ਜਿਹੜਾ ਮੋਤੀਆ ਵਾ ਉਹ ਚਿੱਟੇ ਤੋਂ ਕਾਲਾ ਜਿਹੜਾ ਬਹੁਤ ਜਲਦੀ ਉਤਰ ਆਉਂਦਾ। ਉਹਨਾਂ ਦਾ ਖਾਣ ਪੀਣ ਇੰਨਾ ਕੁ ਜ਼ਿਆਦਾ ਹੈਵੀ ਆ, ਉਹ ਜ਼ਿਆਦਾ ਪਾਵਰ ਨਾਲ ਪਿੱਛੋਂ ਜਿਹੜੀ ਅੱਖਾਂ ਦੇ ਲਾਈਟ ਆ ਉਹ ਫਟ ਜਾਂਦੀ। ਚਿੱਟੇ ਮੋਤੀਏ ਦਾ ਤੇ ਆਮ ਇਲਾਜ ਹੈਗਾ ਵਾ, ਕਾਲੇ ਮੋਤੀਏ ਦਾ ਇਲਾਜ ਹੈਗਾ ਹੀ ਨਹੀਂ। ਕਾਲੇ ਮੋਤੀਏ ਦਾ ਡਾਕਟਰ ਆਪਰੇਸ਼ਨ ਹੀ ਕਰਦੇ ਸਿੱਧਾ। ਕਈ ਵਾਰੀ ਤਾਂ ਡਾਕਟਰਾਂ ਕੋਲ ਉਹ ਵੀ ਨਹੀਂ ਹੁੰਦਾ, ਉਹ ਵੀ ਫਿਰ ਮਤਲਬ ਇਹੀ ਗੱਲ ਸਿੱਧੀ ਕਹਿ ਦਿੰਦੇ ਆ ਵੀ ਪੁਤਲੀ ਜਿਹੜੀ ਅੱਖ ਦੀ ਚੇਂਜ ਕਰਨੀ ਪੈਣੀ ਹੈ। ਇਸ ਕਰਕੇ ਆਪਣਾ ਖਾਣ ਪੀਣ ਜਿਹੜਾ ਵਾ ਉਹ ਸਹੀ ਰੱਖੋ, ਨਾ ਜ਼ਿਆਦਾ ਹੈਵੀ ਖਾਓ ਨਾ ਨਾਰਮਲ ਖਾਓ, ਬਰਾਬਰ ਜਿਹਾ ਖਾਣਾ ਖਾਂਦੇ ਰਹੋ ਤੇ ਬਹੁਤ ਵਧੀਆ ਗੱਲ ਆ। ਦੋ ਟਾਈਮ ਭੋਜਨ ਕਰੋ, ਤਿੰਨ ਟਾਈਮ ਭੋਜਨ ਨਾ ਕਰੋ, ਰਾਤ ਨੂੰ ਦਹੀਂ ਨਾ ਖਾਓ। ਕਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਹੀ ਨਹੀਂ ਕਿ ਤੁਹਾਨੂੰ ਕਬਜ਼ ਨਹੀਂ ਹੋਣੀ ਚਾਹੀਦੀ। ਕਬਜ਼ ਜਿਹੜੀ ਆ ਸਾਰੀਆਂ ਬਿਮਾਰੀਆਂ ਦੀ ਜੜ੍ਹ ਆ। ਸਵੇਰੇ ਉੱਠ ਕੇ ਖਾਲੀ ਪੇਟ ਗਰਮ ਪਾਣੀ ਪੀਆ ਕਰੋ ਲੈਟਰਿਨ ਜਾਣ ਤੋਂ ਪਹਿਲਾਂ। ਚਾਹ ਜਿਹੜੀ ਬੰਦ ਕਰ ਦਿਓ, ਪੱਤੀ ਬੰਦ ਕਰ ਦਿਓ। ਇੱਦਾਂ ਦੇ ਭਿਆਨਕ ਰੋਗ ਆਉਣਗੇ ਹੀ ਨਹੀਂ। ਕਲਯੁੱਗ ਦਾ ਜ਼ੋਰ ਆ, ਪਾਠ ਭਜਨ ਕਰਿਆ ਕਰੋ, ਗੁਰੂ ਮਹਾਰਾਜ ਕਿਰਪਾ ਕਰਨ ਤੁਹਾਡੇ ਤੇ ਕੋਈ ਬਿਪਤਾ ਆਵੇ ਹੀ ਨਾ। ਅਗਰ ਆ ਵੀ ਜਾਂਦੀ ਹੈ ਤਾਂ ਡਰਨ ਦੀ ਕੋਈ ਲੋੜ ਨਹੀਂ ਹੈ, ਕੋਈ ਗੱਲ ਨਹੀਂ, ਕੁਝ ਨਹੀਂ ਹੁੰਦਾ। ਤੋ ਆਓ ਆਪਾਂ ਨੁਸਖੇ ਦੀ ਤਰਫ ਚੱਲਦੇ ਹਾਂ। ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਪੰਸਾਰੀ ਦੀ ਦੁਕਾਨ ਤੋਂ ਲੈ ਲੈਣੀ ਹੈ ਚਿੱਟੀ ਫਟਕੜੀ ਪੰਜ ਗ੍ਰਾਮ। ਦੂਸਰੀ ਚੀਜ਼ ਲੈਣੀ ਹੈ ਤੁਸੀਂ ਗੁਲਾਬ ਦਾ ਅਰਕ ਇੱਕ ਬੋਤਲ, ਲੀਟਰ ਵਾਲੀ ਹੁੰਦੀ ਉਹ।
ਕੋਈ ਕੱਚ ਦੀ ਬੋਤਲ ਲੈਣੀ ਆ ਕਬਾੜੀਆਂ ਕੋਲੋਂ, ਸ਼ਰਾਬ ਦੀਆਂ ਇਸ ਤਰ੍ਹਾਂ ਦੀ ਬੋਤਲ ਮਿਲ ਜਾਂਦੀ ਸ਼ਰਾਬ ਵਾਲੇ, ਜਿਹਦੇ ਉੱਪਰ ਸਿਲਵਰ ਦਾ ਢੱਕਣ ਲੱਗਾ ਹੁੰਦਾ, ਉਹਦੀ ਚੂੜੀ ਜਿਹੜੀ ਉਹ ਟਾਈਟ ਹੋ ਜਾਂਦੀ। ਉਹ ਬੋਤਲ ਲੈ ਲਿਓ, ਜਿਹਦੇ 'ਚ ਉਹ ਜਿਹੜੀ ਇੱਕ ਲੀਟਰ ਵਾਲੀ ਬੋਤਲ ਆ ਗੁਲਾਬ ਦੇ ਅਰਕ ਦੀ, ਉਹ ਸਾਰੀ ਅੰਦਰ ਉਹਦੇ ਪੈ ਜਾਵੇ ਵੱਡੀ ਬੋਤਲ। ਜਿਹੜੀਆਂ ਰੈੱਡ ਲੇਬਲ ਦੀਆਂ ਬੋਤਲਾਂ ਹੁੰਦੀਆਂ ਨਾ ਸ਼ਰਾਬ ਦੀਆਂ, ਉਹ ਬੋਤਲਾਂ ਬਹੁਤ ਵਧੀਆ ਹੁੰਦੀਆਂ ਵਾ ਤੇ ਉਹ ਵਾਲੀ ਜੇ ਮਿਲ ਜੇ ਤਾਂ ਵਧੀਆ ਜੀ, ਕਿਉਂਕਿ ਉਹ ਬੋਤਲ ਵੀ ਵੱਡੀ ਹੁੰਦੀ ਆ ਤੇ ਉਹਦੇ ਸਿਲਵਰ ਦਾ ਢੱਕਣ ਲੱਗਾ ਹੁੰਦਾ, ਚੂੜੀ ਵੀ ਵਧੀਆ ਚੜ੍ਹ ਜਾਂਦੀ। ਬੋਤਲ ਲੈ ਲਿਓ ਕੱਚ ਦੀ, ਉਹਦੇ ਵਿੱਚ ਪਾ ਕੇ ਅਰਕ ਜਿਹੜਾ ਵਾ ਇੱਕ ਲੀਟਰ ਗੁਲਾਬ ਦਾ ਅਰਕ ਪਾ ਕੇ ਉੱਪਰੋਂ ਫਟਕੜੀ ਜਿਹੜੀ ਆ ਉਹਨੂੰ ਪਾ ਦਿਓ ਪੰਜ ਗ੍ਰਾਮ ਫਟਕੜੀ ਨੂੰ। ਢੱਕਣ ਬੰਦ ਕਰਕੇ ਕਿਸੇ ਕਮਰੇ 'ਚ ਵਾੜ ਦਿਓ ਨੁੱਕਰ 'ਚ। ਉਹਨੂੰ ਡੇਲੀ ਉੱਠ ਕੇ ਇਸ ਤਰ੍ਹਾਂ ਹਿਲਾ ਦੇਣੀ ਚੰਗੀ ਤਰ੍ਹਾਂ। ਜਦੋਂ ਚੰਗੀ ਤਰ੍ਹਾਂ ਹਿਲਾਤੀ, ਰੱਖ ਦੇਣੀ ਫੇਰ। ਲਗਾਤਾਰ ਤੁਸੀਂ ਇਹ ਕੰਮ ਚੌਦਾਂ ਪੰਦਰਾਂ ਦਿਨ ਕਰਨਾ। ਚੌਦਾਂ ਪੰਦਰਾਂ ਦਿਨ ਇਹ ਕੰਮ ਕਰਕੇ ਫਿਰ ਉਹ ਬੋਤਲ ਨੂੰ ਰੱਖ ਦੇਣਾ ਦੋ ਦਿਨ ਵਾਸਤੇ, ਤਿੰਨ ਦਿਨ ਵਾਸਤੇ। ਫਿਰ ਤਿੰਨ ਦਿਨ ਬੋਤਲ ਨੂੰ ਹਿਲਾਉਣਾ ਨਹੀਂ। ਜੋ ਥੱਲੇ ਬਹਿ ਗਿਆ ਬਹਿ ਗਿਆ, ਜਿਹੜਾ ਉੱਪਰ ਪਾਣੀ ਨਿੱਤਰਿਆ ਨਾ ਉਹਦੇ, ਉਹਨੂੰ ਤਿੰਨਾਂ ਦਿਨਾਂ ਬਾਅਦ ਉਤਾਰ ਕੇ ਰੱਖ ਲਓ ਸ਼ੀਸ਼ੀ 'ਚ ਪਾ ਕੇ ਕਿਸੇ, ਫਿਰ ਕੱਚ ਦੀ ਸ਼ੀਸ਼ੀ 'ਚ ਪਾਉਣਾ, ਪਲਾਸਟਿਕ ਦੀ 'ਚ ਨਹੀਂ ਪਾਉਣਾ। ਜਦੋਂ ਕੱਚ ਦੀ ਸ਼ੀਸ਼ੀ 'ਚ ਪਾ ਕੇ ਰੱਖ ਲਿਆ, ਛੋਟੇ ਡਰੋਪਰ ਹੁੰਦੇ ਉਹਦੇ 'ਚ ਪਾ ਲਓ। ਡਰੋਪਰਾਂ 'ਚ ਪਾ ਕੇ ਕੋਈ ਵੀ ਮਰੀਜ਼ ਹੈ ਜਿਹਨੂੰ ਅੱਖਾਂ ਦੀ ਨਿਗਾਹ ਦੇ ਵਿੱਚ ਪ੍ਰੋਬਲਮ ਆ ਜਾਂ ਅੱਖਾਂ ਦੇ ਅੰਦਰ ਧੁੰਦਲਾ ਧੁੰਦਲਾ ਦੀਂਹਦਾ ਵਾ, ਅੱਖਾਂ 'ਚ ਲਾਲੀ ਆ ਗਰਮੀ ਨਾਲ, ਅੱਖਾਂ 'ਚ ਖਾਰਸ਼ ਹੁੰਦੀ ਆ ਮੋਟਰਸਾਈਕਲ ਤੇ ਚੱਲਣ ਲੱਗਿਆ, ਉਹਨੂੰ ਦੇ ਦਿਓ। ਉਹਨੂੰ ਕਹੋ ਵੀ ਦੋ ਡਰੋਪ ਪਾਉਣੇ ਆ, ਇੱਕ ਇੱਧਰ ਇੱਕ ਇੱਧਰ, ਦੋਵਾਂ ਅੱਖਾਂ 'ਚ ਇੱਕ ਇੱਕ ਡਰੋਪ ਪਾਉਣਾ। ਗੁਰੂ ਮਹਾਰਾਜ ਕਿਰਪਾ ਕਰ ਦੇਣਗੇ, ਅੱਖਾਂ ਵਾਲੀ ਪ੍ਰੋਬਲਮ ਜਿਹੜੀ ਉਹ ਸਹੀ ਹੋ ਜਾਊਗੀ। ਲਗਾਤਾਰ ਪੰਦਰਾਂ ਦਿਨ ਪਾ ਕੇ ਵੇਖ ਲਿਓ। ਜਿਨ੍ਹਾਂ ਦੇ ਚਿੱਟਾ ਮੋਤੀਆ ਵਾ ਉਹ ਪੰਦਰਾਂ ਦਿਨ ਪਾ ਕੇ ਵੇਖ ਲੈਣ, ਸਭ ਕਿਰਪਾ ਹੋ ਜੂ ਭਗਵਾਨ ਦੀ। ਵੀਡੀਓ ਵਧੀਆ ਲੱਗੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਦੀ ਘੰਟੀ ਨੂੰ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ। ਬਹੁਤ ਵਧੀਆ ਨੁਸਖਾ ਦੱਸਿਆ, ਨੁਸਖਾ ਵਰਤਿਆ ਕਰੋ, ਕਿਸੇ ਨੂੰ ਅੱਗੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਭਲਾ ਹੋਵੇ।